ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਡੇਰਾ ਬਿਆਸ ਤੋਂ। ਜੀ ਹਾਂ, ਡੇਰਾ ਬਿਆਸ ਤੋਂ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਨੇ ਗੱਦੀ ਜਿਹੜੀ ਹੈ ਛੱਡ ਦਿੱਤੀ ਹੈਗੀ ਹੈ, ਜਿਸ ਦੀਆਂ ਖਬਰਾਂ ਜਿਹੜੀਆਂ ਹਰ ਇੱਕ ਚੈਨਲ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ। ਤੇ ਡੇਰਾ ਬਿਆਸ ਦੀ ਗੱਲ ਕਰੀਏ ਤਾਂ ਮਹਾਰਾਜ ਚਰਨ ਸਿੰਘ ਜੀ ਤੋਂ ਬਾਅਦ ਜਿਹੜੇ ਸੀ ਗੁਰਿੰਦਰ ਸਿੰਘ ਢਿੱਲੋਂ ਹੋਣੀਂ ਜਿਹੜੀ ਗੱਦੀ ਸੰਭਾਲੀ ਸੀ ਔਰ ਹੁਣ ਉਹਨਾਂ ਨੇ ਜਿਹੜੀ ਗੱਦੀ ਜਿਹੜੀ ਆ ਛੱਡ ਦਿੱਤੀ ਹੈਗੀ ਆ। ਤੇ ਕੱਲ੍ਹ ਡੇਰਾ ਬਿਆਸ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ ਹੈਗਾ, ਜਿਸ ਦੇ ਵਿੱਚ ਨਵੇਂ ਡੇਰਾ ਮੁਖੀ ਜਸਦੀਪ ਸਿੰਘ ਗਿੱਲ ਹੋਣਗੇ। ਤੇ ਬਹੁਤ ਸਾਰੀਆਂ ਅਪਡੇਟਸ ਲੈ ਕੇ ਤੁਹਾਡੇ ਨਾਲ ਰਾਬਤਾ ਕਰਾਂਗੇ, ਬਿਆਸ ਦੇ ਨਾਲ ਰਾਬਤਾ ਕਰਾਂਗੇ ਤੇ ਤੁਹਾਡੇ ਨਾਲ ਹਰ ਖਬਰ ਜਿਹੜੀ ਆ ਡੇਰਾ ਬਿਆਸ ਦੀ ਸਾਂਝੀ ਹੋਏਗੀ। ਜੀ ਹਾਂ, ਸੰਗਤ ਦੇ ਵਿੱਚ ਕਿਤੇ ਨਾ ਕਿਤੇ ਇਹ ਜ਼ਰੂਰ ਹੈਗਾ ਕਿ ਬਾਬਾ ਜੀ ਨੇ ਗੱਦੀ ਕਿਉਂ ਛੱਡ ਦਿੱਤੀ ਹੈਗੀ ਆ ਜਾਂ ਕੀ ਕਾਰਨ ਰਹੇ ਹੋਣਗੇ। ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਪਰ ਤੁਹਾਡੇ ਨਾਲ ਜਲਦੀ ਇਹ ਸਾਰੀਆਂ ਚੀਜ਼ਾਂ ਤੇ ਖੁਲਾਸਾ ਕਰਾਂਗੇ, ਚਾਨਣਾ ਪਾਵਾਂਗੇ, ਜਾਣਕਾਰੀ ਸਾਂਝੀ ਕਰਾਂਗੇ। ਮੇਰੇ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਡੇਰਾ ਮੁਖੀ ਬਿਆਸ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਨੇ ਜਿਹੜੀ ਆ ਉਹ ਗੱਦੀ ਛੱਡ ਦਿੱਤੀ ਹੈਗੀ ਆ। ਜੀ ਆ, ਇਸ ਵੇਲੇ ਦੀ ਵੱਡੀ ਬ੍ਰੇਕਿੰਗ ਨਿਊਜ਼ ਹੈਗੀ ਆ, ਕਿਉਂਕਿ ਪੂਰੇ ਵਰਲਡ ਦੇ ਵਿੱਚ ਉਹਨਾਂ ਨੂੰ ਮੰਨਣ ਵਾਲੇ ਨੇ ਤੇ ਉਹਨਾਂ ਤੋਂ ਨਾਮਦਾਨ ਲੈਣ ਵਾਲੇ ਨੇ। ਸੋ ਬਹੁਤ ਵੱਡੀ ਖਬਰ ਜਿਹੜੀ ਆ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਅਲੱਗ-ਅਲੱਗ ਸਾਨੂੰ ਫੋਨ ਆ ਰਹੇ ਨੇ, ਜਿਹੜਾ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਆਖਰ ਕੀ ਕਾਰਨ ਕੀ ਹੈਗਾ। ਸੋ ਕਾਰਨ ਵੀ ਦੱਸਾਂਗੇ, ਬਹੁਤ ਜਲਦੀ ਤੁਹਾਡੇ ਨਾਲ ਖੁਲਾਸਾ ਕਰਾਂਗੇ। ਡੇਰਾ ਮੁਖੀ ਬਿਆਸ ਗੁਰਿੰਦਰ ਸਿੰਘ ਜੀ ਢਿੱਲੋਂ ਹੋਣਾਂ ਨੇ ਗੱਦੀ ਜਿਹੜੀ ਹੈ ਉਹ ਛੱਡ ਦਿੱਤੀ ਹੈਗੀ ਆ ਤੇ ਗੱਦੀ ਨੂੰ ਵਿਸ਼ਰਾਮ ਦਿੱਤਾ ਗਿਆ ਹੈਗਾ। ਤੇ ਉਸ ਤੋਂ ਬਾਅਦ ਜਿਹੜੇ ਗੱਦੀ ਦੇ ਨਵੇਂ ਮੁਖੀ ਹੋਣਗੇ, ਡੇਰਾ ਮੁਖੀ ਜਿਹੜੇ ਨਵੇਂ ਹੋਣਗੇ, ਉਹ ਜਿਹੜੇ ਆ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਤੋਂ ਬਾਅਦ ਜਸਦੀਪ ਸਿੰਘ ਗਿੱਲ ਜਿਹੜੇ ਆ ਉਹ ਇਸ ਗੱਦੀ ਨੂੰ ਸੰਭਾਲਣਗੇ ਤੇ ਡੇਰਾ ਜਿਹੜਾ ਅੱਗੇ ਲੈ ਕੇ ਜਾਣਗੇ। ਬਹੁਤ ਸਾਰੀਆਂ ਅਪਡੇਟਸ ਇਹਦੇ ਬਾਰੇ ਜਿਹੜੀਆਂ ਤੁਹਾਡੇ ਨਾਲ ਕੱਲ੍ਹ ਖੁਲਾਸਾ ਕਰਾਂਗੇ, ਕੱਲ੍ਹ ਜਿਹੜੀ ਆ ਗੱਲਬਾਤ ਕਰਾਂਗੇ। ਸੋ ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋ, ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਮੇਰੇ ਇਸ ਲਾਈਵ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਪ੍ਰਦੀਪ ਬੈਂਸ, Punjabi World Wide TV ਤੋਂ ਤੁਹਾਡੇ ਨਾਲ।